ਅਗਿਆਨ ਮਤੀ ਅੰਧੇਰ ਹੈ, ਬਿਨ ਪਿਰ ਦੇਖੇ ਭੂਖ ਨਾ ਜਾਏ। In the darkness of intellectual ignorance, she cannot see her husband and her hunger does not depart. ਅਗਿਆਨ ਮਤੀ ਅੰਧੇਰ ਹੈ, ਮਤਲਬ ਕਿ ਅਗਿਆਨ, ਬਿਨਾਂ ਗਿਆਨ ਤੋਂ ਜਿਹੜੀ ਮੱਤ ਹੋਵੇ, ਉਹ ਮੂਰਖਤਾਈ ਇਸ ਤਰ੍ਹਾਂ ਦਾ ਜੀਵਨ ਜਿਉਂਦੀ ਹੈ ਉਹ ਅਕਲ, ਜਿਵੇਂ ਕਿ ਇੱਕ ਹਨੇਰੇ ਦੇ ਵਿੱਚ ਸਾਰਾ ਜੀਵਨ ਬਤੀਤ ਕਰਨਾ। ਗਿਆਨ ਤੋਂ ਬਿਨਾਂ ਜੀਵਨ ਬਤੀਤ ਕਰਨਾ ਹਨੇਰੇ ਦੇ ਵਿੱਚ ਰਹਿਣ ਦੇ ਬਰਾਬਰ ਹੈ। ਬਿਨ ਪਿਰ ਦੇਖੇ ਭੂਖ ਨਾ ਜਾਏ। ਜਦੋਂ ਤੱਕ ਪਰਮਾਤਮਾ ਜੀ ਦਾ ਪ੍ਰਕਾਸ਼ ਦਿਖਾਈ ਨਹੀਂ ਦਿੰਦਾ, ਜਦੋਂ ਤੱਕ ਆਪਣੇ ਆਪ ਦੇ ਗਿਆਨ ਦੀ, ਅਸਲ ਗਿਆਨ ਦੀ ਸੋਝੀ ਨਹੀਂ ਆਉਂਦੀ, ਉਦੋਂ ਤੱਕ ਪਰਮਾਤਮਾ ਦੀ ਪ੍ਰਾਪਤੀ ਸੰਭਵ ਹੈ? ਕਿਵੇਂ ਅਸੰਭਵ ਹੈ? ਕਿਵੇਂ ਨਹੀਂ ਪਰਮਾਤਮਾ ਮਿਲਣਾ? ਕਿਉਂਕਿ ਬੰਦੇ ਨੇ ਸਾਰੀ ਜ਼ਿੰਦਗੀ ਹੀ ਮੂਰਖਤਾਈ ਕਰੀ ਜਾਣੀ। ਮੂਰਖਤਾਈ ਦੀਆਂ ਪੰਜ ਨਿਸ਼ਾਨੀਆਂ ਹੁੰਦੀਆਂ। ਇੱਕ ਆਪਣੇ ਆਪ ਨੂੰ ਸਭ ਤੋਂ ਵਧੀਆ ਸਮਝਣਾ, ਇੱਕ ਆਪਣੇ ਆਪ ਨੂੰ ਸਭ ਤੋਂ ਸਿਆਣਾ ਸਮਝਣਾ, ਇੱਕ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਸਮਝਣਾ, ਇੱਕ ਆਪਣੇ ਆਪ ਨੂੰ ਸਾਰਿਆਂ ਤੋਂ, ਕੀ ਕਹਿੰਦੇ ਆ, ਵਿਦਵਾਨ ਸਮਝਣਾ, ਇੱਕ ਆਪਣੇ ਆਪ ਨੂੰ ਹੀ ਸਾਰਿਆਂ ਤੋਂ ਅਲੱਗ ਸਮਝਣਾ। ਇਹ ਪੰਜ ਮੂਰਖਤਾਈਆਂ ਨੇ। ਹੁਣ ਆਪ ਵਿਚਾਰ ਕਰਿਓ ਕਿ ਆਪ 'ਚ ਕਿਸੇ ਦੇ ਵਿੱਚ ਆਹ ਪੰਜ ਤਰ੍ਹਾਂ ਦੀਆਂ ਬੁਰਾਈਆਂ ਤਾਂ ਨਹੀਂ। ਜੇ ਕਿਰਪਾ ਕਰਕੇ ਮੇਰੇ 'ਚ ਦਿਖਣ ਤਾਂ ਬਖਸ਼ ਲਿਓ, ਮੈਨੂੰ ਦੱਸ ਦਿਓ ਕਿ ਆਪ ਵਿੱਚ ਵੀ ਸੰਤ ਜੀ ਇਹ ਚੀਜ਼ਾਂ ਨੇ, ਤਾਂ ਮੈਂ ਵੀ ਉਹਦੇ ਤੇ ਕੰਮ ਕਰਾਂਗਾ। ਮੈਨੂੰ ਪਤਾ ਹਜੇ ਮੈਨੂੰ ਵੀ ਬਹੁਤ ਕੁਝ ਸਿੱਖਣ ਦੀ ਲੋੜ ਹੈ। ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਮੈਂ ਗਲਤ ਹੋਵਾਂ ਮੈਨੂੰ ਵੀ ਦੱਸ ਦੇਣਾ। ਮੈਂ ਵੀ ਅੰਨ੍ਹਾ ਹਾਂ, ਮੈਂ ਤੁਹਾਡੇ ਤੋਂ ਸਿੱਖਣਾ ਹੈ ਤੇ ਜਿੰਨਾ ਕੁ ਮੈਨੂੰ ਪਤਾ ਲੱਗਦਾ ਉਹ ਆਪਾਂ ਇੱਕ ਦੂਜੇ ਨਾਲ ਸਲਾਹ ਕਰਦੇ ਹਾਂ। ਮੈਂ ਕਿਸੇ ਨੂੰ ਕੁਝ ਸਿਖਾਉਣ ਜੋਗਾ ਹੈ ਹੀ ਨਹੀਂ।